ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਵੀ ਇਹ ਸਾਰੀ ਗੱਲਬਾਤ ਅਸੀਂ ਘੜੀ ਗਈ ਸੀ ਢੀਂਡਸਾ ਸਾਹਿਬ ਦੇ ਘਰੇ, ਤਾਂ ਉਹਨੂੰ ਲੈ ਕੇ ਬਲਵਿੰਦਰ ਸਿੰਘ ਜਠੇੜੂਵਾਲਾ ਨੇ ਉਹਨਾਂ ਵੱਲੋਂ ਇਹ ਇੱਕ ਪੱਤਰ ਦਿੱਤਾ ਗਿਆ ਜਥੇਦਾਰ ਸਾਹਿਬ ਨੂੰ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਇਹਨਾਂ ਨੇ ਕਈ ਸਾਰੇ ਮੁੱਦਿਆਂ ਤੇ ਚਾਨਣਾ ਪਾਇਆ ਕਿ ਭਾਈ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਸਾਜ਼ਿਸ਼ ਰਚੀ ਹੈ, ਜਿਹਦੇ ਵਿੱਚ ਕਿ ਸੁਰਜੀਤ ਸਿੰਘ ਰੱਖੜਾ, ਬੀਬੀ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ ਵੀ। ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਕੀਰਤਨ ਰੋਕ ਕੇ ਭਾਸ਼ਣ ਦਿੱਤਾ ਸੀਗਾ, ਉੱਥੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਭੰਗ ਹੋਈ ਸੀਗੀ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁੰਦੇ ਉਹਨੇ ਕਾਂਗਰਸੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਪਤਿਤ ਬੇਟੇ ਦੇ ਆਨੰਦ ਕਾਰਜ ਵੀ ਕੀਤੇ ਸੀਗੇ। ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਕਾਰਨ ਹੋਈ ਸੀ ਗੁਰਬਾਣੀ ਦੀ ਘੋਰ ਬੇਅਦਬੀ। ਭਗਵੰਤ ਮਾਨ ਨੇ ਦੇ ਦੂਜੇ ਵਿਆਹ ਸਮੇਂ ਮੁੱਖ ਮੰਤਰੀ ਨਿਵਾਸ ਦੇ ਗੇਟ ਉੱਪਰ ਹੋਈ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਪਰ ਭਾਈ ਹਰਪ੍ਰੀਤ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਜਾਰੀ ਹੁਕਮਨਾਮੇ ਦੀ ਆਪ ਹੀ ਉਲੰਘਣਾ ਕੀਤੀ ਹੈ ਉਹਨੇ। ਉਹਨਾਂ ਨੇ ਸਾਰੇ ਚੁੱਲ੍ਹੇ ਸਮੇਟਣ ਵਾਸਤੇ ਕਿਹਾ ਸੀਗਾ, ਆਪਣੇ ਚੁੱਲ੍ਹਾ ਵੱਖਰਾ ਬਣਾ ਲਿਆ, ਆਪਣੇ ਵੱਖਰਾ ਧੜਾ ਬਣਾਏ ਖੜ੍ਹ ਗਏ। ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਦੀ ਇਹਨਾਂ ਨੇ ਆਪ ਹੀ ਉਲੰਘਣਾ ਕੀਤੀ ਆ।
ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜੋ ਕਿ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਤਾਂ ਕਿੱਦਾ ਸਾਹਿਬ ਹੁਣ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੂੰ ਸ਼ਿਕਾਇਤ ਕੀਤੀ ਗਈ ਹੈ ਵੀ ਇਹਨਾਂ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਵੇ। ਤਲਬ ਕਿਉਂ ਕੀਤਾ ਜਾਵੇ? ਜੋ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਵੀ ਇਹ ਸਾਰੀ ਗੱਲਬਾਤ ਅਸੀਂ ਘੜੀ ਗਈ ਸੀ ਢੀਂਡਸਾ ਸਾਹਿਬ ਦੇ ਘਰੇ, ਤਾਂ ਉਹਨੂੰ ਲੈ ਕੇ ਬਲਵਿੰਦਰ ਸਿੰਘ ਜਠੇੜੂਵਾਲਾ ਨੇ ਉਹਨਾਂ ਵੱਲੋਂ ਇਹ ਇੱਕ ਪੱਤਰ ਦਿੱਤਾ ਗਿਆ ਜਥੇਦਾਰ ਸਾਹਿਬ ਨੂੰ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਬਲਵਿੰਦਰ ਸਿੰਘ ਜੇਠੂਵਾਲਾ, ਇਹਨਾਂ ਜੀ ਜੋਧਪੁਰ ਨਜ਼ਰਬੰਦ ਮੁੜ ਵਸੇਬਾ ਡਿਟੇਨ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ ਜੀ ਇਹ। ਇਹਨਾਂ ਨੇ ਕਈ ਸਾਰੇ ਮੁੱਦਿਆਂ ਤੇ ਚਾਨਣਾ ਪਾਇਆ ਕਿ ਭਾਈ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਸਾਜ਼ਿਸ਼ ਰਚੀ ਹੈ, ਜਿਹਦੇ ਵਿੱਚ ਕਿ ਸੁਰਜੀਤ ਸਿੰਘ ਰੱਖੜਾ, ਬੀਬੀ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ ਵੀ ਸ਼ਾਮਲ ਨੇ ਉਹਦੇ ਵਿੱਚ। ਉਹਨਾਂ ਨੇ ਆਪਣੇ ਆਪ ਸ਼ਿਕਾਇਤਾਂ ਤਿਆਰ ਕੀਤੀਆਂ। ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਜੀ ਵੀ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਕੀਰਤਨ ਰੋਕ ਕੇ ਭਾਸ਼ਣ ਦਿੱਤਾ ਸੀਗਾ, ਉੱਥੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਭੰਗ ਹੋਈ ਸੀਗੀ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁੰਦੇ ਉਹਨੇ ਕਾਂਗਰਸੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਪਤਿਤ ਬੇਟੇ ਦੇ ਆਨੰਦ ਕਾਰਜ ਵੀ ਕੀਤੇ ਸੀਗੇ। ਗਿਆਨੀ ਹਰਪ੍ਰੀਤ ਸਿੰਘ ਇਸ ਸੰਬੰਧੀ ਪਹਿਲਾਂ ਵੀ ਕਬੂਲ ਚੁੱਕੇ ਨੇ ਆਪਣੀ ਗਲਤੀ ਦਾ। ਅਕਾਲੀ ਆਗੂਆਂ ਦੇ ਗਲਾਂ ਵਿੱਚ ਤਖਤੀਆਂ ਪਾ ਕੇ ਪਾਖਾਨੇ ਸਾਫ਼ ਕਰਨ ਦੇ ਝੂਠੇ ਬਰਤਨ ਸਾਫ਼ ਕਰਦਿਆਂ ਗੁਰਬਾਣੀ ਸ਼ਬਦ ਉੱਤੇ ਪਈਆਂ ਸ ਗੰਦੀਆਂ ਝੂਠੀਆਂ ਸਿੱਟਾਂ। ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਕਾਰਨ ਹੋਈ ਸੀ ਗੁਰਬਾਣੀ ਦੀ ਘੋਰ ਬੇਅਦਬੀ। ਭਗਵੰਤ ਮਾਨ ਨੇ ਦੇ ਦੂਜੇ ਵਿਆਹ ਸਮੇਂ ਮੁੱਖ ਮੰਤਰੀ ਨਿਵਾਸ ਦੇ ਗੇਟ ਉੱਪਰ ਹੋਈ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਪਰ ਭਾਈ ਹਰਪ੍ਰੀਤ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ।
Gaini Harpreet Singh ਦੇ ਵੱਲੋਂ ਜਾਰੀ ਹੁਕਮਨਾਮੇ ਦੀ ਆਪ ਹੀ ਉਲੰਘਣਾ ਕੀਤੀ ਹੈ ਉਹਨੇ। ਉਹਨਾਂ ਨੇ ਸਾਰੇ ਚੁੱਲ੍ਹੇ ਸਮੇਟਣ ਵਾਸਤੇ ਕਿਹਾ ਸੀਗਾ, ਆਪਣੇ ਚੁੱਲ੍ਹਾ ਵੱਖਰਾ ਬਣਾ ਲਿਆ, ਆਪਣੇ ਵੱਖਰਾ ਧੜਾ ਬਣਾਏ ਖੜ੍ਹ ਗਏ। ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਦੀ ਇਹਨਾਂ ਨੇ ਆਪ ਹੀ ਉਲੰਘਣਾ ਕੀਤੀ ਆ ਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਆਦੇਸ਼ ਵੀ ਗੁਰਮਤਿ ਦੀ ਕਸਵੱਟੀ ਤੇ ਮੁੜ ਵਿਚਾਰਿਆ ਜਾਵੇ। ਗਿਆਨੀ ਹਰਪ੍ਰੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਗਾਲਾਂ, ਗੰਦੀਆਂ ਗਾਲਾਂ ਕੱਢਣ ਦੀ ਵੀ ਆਦਤ ਆ, ਜੋ ਕਬੂਲ ਚੁੱਕੇ ਨੇ ਪਹਿਲਾਂ ਵੀ ਕਹਿੰਦੇ। ਇਹਨਾਂ ਨੇ ਇੱਕ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਹੈ, ਜਿਹਦੇ ਵਿੱਚ ਕਿ ਨਜ਼ਰਬੰਦ ਮੁੜ ਵਸੇਬਾ ਰਿਟੇਨ ਐਕਸ਼ਨ ਕਮੇਟੀ ਦੇ ਸਕੱਤਰ ਹਰਪਾਲ ਸਿੰਘ ਦੇ ਵੀ ਸਾਈਨ ਨੇ। ਤੇ ਇਸ ਸੰਦਰਭ ਦੇ ਵਿੱਚ ਹੁਣ ਕੀ ਹੋਣਾ, ਵਿਰਸਾ ਸਿੰਘ ਵਲਟੋਹਾ ਨੇ ਇਸ ਨੂੰ ਆਪਣੇ ਸੋਸ਼ਲ ਮੀਡੀਆ ਉੱਤੇ, ਇਸ ਸ਼ਿਕਾਇਤ ਨੂੰ ਸੋਸ਼ਲ ਮੀਡੀਆ ਦੇ ਉੱਤੇ ਕੀਤਾ ਹੈਗਾ ਸ਼ੇਅਰ। ਤੇ ਵੈਸੇ ਅਸੀਂ ਕੋਸ਼ਿਸ਼ ਕਰਦੇ ਹਾਂ ਬਲਵਿੰਦਰ ਸਿੰਘ ਜੇਠੂਵਾਲ ਦੇ ਨਾਲ ਜੇ ਗੱਲ ਹੋ ਜਾਵੇ ਤਾਂ ਉਹਨਾਂ ਦੇ ਨਾਲ ਗੱਲ ਕਰਾਂਗੇ ਵੀ ਇਹ ਮਾਮਲਾ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਲੈ ਕੇ ਗਏ ਹੋ ਤੇ ਤੁਹਾਨੂੰ ਕੀ ਲੱਗਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਦੇ ਉੱਤੇ ਕਾਰਵਾਈ ਕਰ ਸਕਦੇ ਨੇ, ਕਰਨਗੇ ਜਾਂ ਨਹੀਂ ਕਰਨਗੇ? ਜੋ ਵੀ ਹੈ, ਮੌਕਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਪੱਖ ਵਿੱਚ ਚਲਾ ਗਿਆ ਜਾਂ ਚਲਾ ਗਿਆ। ਹੁਣ ਹੋ ਸਕਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਭਾਈ ਹਰਪ੍ਰੀਤ ਸਿੰਘ ਨੂੰ ਤਲਬ ਕਰ ਲੈਣ। ਤਲਬ ਤਾਂ ਉਹ ਬੀਬੀ ਜਗੀਰ ਕੌਰ ਨੂੰ ਵੀ ਕਰ ਸਕਦੇ ਆ, ਤਲਬ ਸੁਰਜੀਤ ਸਿੰਘ ਰੱਖੜਾ ਵੀ ਹੋ ਸਕਦੇ ਆ, ਤਲਬ ਤਾਂ ਉਹ ਪਰਮਿੰਦਰ ਸਿੰਘ ਢੀਂਡਸਾ ਵੀ ਹੋ ਸਕਦੇ ਆ। ਤੇ ਜਿਹੜਾ ਇਹ ਮੁੱਦਾ ਹੁਣ ਬੜਾ ਵੱਡਾ ਬਣਦਾ ਜਾ ਰਿਹਾ, ਇਸ ਮੁੱਦੇ ਨੂੰ ਆਪਾਂ ਛੋਟਾ ਨਾ ਮੰਨੀਏ। ਭਾਈ ਹਰਪ੍ਰੀਤ ਸਿੰਘ ਦੀ ਘੇਰਾਬੰਦੀ ਵੱਡੇ ਪੱਧਰ ਤੇ ਕੀਤੀ ਜਾ ਰਹੀ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦੇ ਨਾਲ ਪਹਿਲਾਂ ਵੀ ਭਾਈ ਹਰਪ੍ਰੀਤ ਸਿੰਘ ਦੇ ਸੰਬੰਧ ਚੰਗੇ ਨਹੀਂ ਹੈਗੇ। ਇਸ ਕਰਕੇ ਮੇਰੇ ਖਿਆਲ ਵਿਰਸਾ ਸਿੰਘ ਵਲਟੋਹਾ ਹੋਰ ਵੀ ਇਸ ਮੁੱਦੇ ਨੂੰ ਚੱਕੇਗਾ ਜੀ। ਭਾਈ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਸਾਜ਼ਿਸ਼ ਰਚੀ ਹੈ, ਜਿਹਦੇ ਵਿੱਚ ਕਿ ਸੁਰਜੀਤ ਸਿੰਘ ਰੱਖੜਾ, ਬੀਬੀ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ ਵੀ ਸ਼ਾਮਲ ਨੇ ਉਹਦੇ ਵਿੱਚ। ਉਹਨਾਂ ਨੇ ਆਪਣੇ ਆਪ ਸ਼ਿਕਾਇਤਾਂ ਤਿਆਰ ਕੀਤੀਆਂ। ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਜੀ ਵੀ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਕੀਰਤਨ ਰੋਕ ਕੇ ਭਾਸ਼ਣ ਦਿੱਤਾ ਸੀਗਾ, ਉੱਥੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਭੰਗ ਹੋਈ ਸੀਗੀ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁੰਦੇ ਉਹਨੇ ਕਾਂਗਰਸੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਪਤਿਤ ਬੇਟੇ ਦੇ ਆਨੰਦ ਕਾਰਜ ਵੀ ਕੀਤੇ ਸੀਗੇ। ਗਿਆਨੀ ਹਰਪ੍ਰੀਤ ਸਿੰਘ ਇਸ ਸੰਬੰਧੀ ਪਹਿਲਾਂ ਵੀ ਕਬੂਲ ਚੁੱਕੇ ਨੇ ਆਪਣੀ ਗਲਤੀ ਦਾ। ਅਕਾਲੀ ਆਗੂਆਂ ਦੇ ਗਲਾਂ ਵਿੱਚ ਤਖਤੀਆਂ ਪਾ ਕੇ ਪਾਖਾਨੇ ਸਾਫ਼ ਕਰਨ ਦੇ ਝੂਠੇ ਬਰਤਨ ਸਾਫ਼ ਕਰਦਿਆਂ ਗੁਰਬਾਣੀ ਸ਼ਬਦ ਉੱਤੇ ਪਈਆਂ ਗੰਦੀਆਂ ਝੂਠੀਆਂ ਸਿੱਟਾਂ। ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਕਾਰਨ ਹੋਈ ਸੀ ਗੁਰਬਾਣੀ ਦੀ ਘੋਰ ਬੇਅਦਬੀ। ਭਗਵੰਤ ਮਾਨ ਨੇ ਦੇ ਦੂਜੇ ਵਿਆਹ ਸਮੇਂ ਮੁੱਖ ਮੰਤਰੀ ਨਿਵਾਸ ਦੇ ਗੇਟ ਉੱਪਰ ਹੋਈ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਪਰ ਭਾਈ ਹਰਪ੍ਰੀਤ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ।
Gaini Harpreet Singh ਦੇ ਵੱਲੋਂ ਜਾਰੀ ਹੁਕਮਨਾਮੇ ਦੀ ਆਪ ਹੀ ਉਲੰਘਣਾ ਕੀਤੀ ਹੈ ਉਹਨੇ। ਉਹਨਾਂ ਨੇ ਸਾਰੇ ਚੁੱਲ੍ਹੇ ਸਮੇਟਣ ਵਾਸਤੇ ਕਿਹਾ ਸੀਗਾ, ਆਪਣੇ ਚੁੱਲ੍ਹਾ ਵੱਖਰਾ ਬਣਾ ਲਿਆ, ਆਪਣੇ ਵੱਖਰਾ ਧੜਾ ਬਣਾਏ ਖੜ੍ਹ ਗਏ। ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਦੀ ਇਹਨਾਂ ਨੇ ਆਪ ਹੀ ਉਲੰਘਣਾ ਕੀਤੀ ਆ ਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਆਦੇਸ਼ ਵੀ ਗੁਰਮਤਿ ਦੀ ਕਸਵੱਟੀ ਤੇ ਮੁੜ ਵਿਚਾਰਿਆ ਜਾਵੇ। ਗਿਆਨੀ ਹਰਪ੍ਰੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਗਾਲਾਂ, ਗੰਦੀਆਂ ਗਾਲਾਂ ਕੱਢਣ ਦੀ ਵੀ ਆਦਤ ਆ, ਜੋ ਕਬੂਲ ਚੁੱਕੇ ਨੇ ਪਹਿਲਾਂ ਵੀ ਕਹਿੰਦੇ। ਇਹਨਾਂ ਨੇ ਇੱਕ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਹੈ, ਜਿਹਦੇ ਵਿੱਚ ਕਿ ਨਜ਼ਰਬੰਦ ਮੁੜ ਵਸੇਬਾ ਰਿਟੇਨ ਐਕਸ਼ਨ ਕਮੇਟੀ ਦੇ ਸਕੱਤਰ ਹਰਪਾਲ ਸਿੰਘ ਦੇ ਵੀ ਸਾਈਨ ਨੇ। ਤੇ ਇਸ ਸੰਦਰਭ ਦੇ ਵਿੱਚ ਹੁਣ ਕੀ ਹੋਣਾ, ਵਿਰਸਾ ਸਿੰਘ ਵਲਟੋਹਾ ਨੇ ਇਸ ਨੂੰ ਆਪਣੇ ਸੋਸ਼ਲ ਮੀਡੀਆ ਉੱਤੇ, ਇਸ ਸ਼ਿਕਾਇਤ ਨੂੰ ਸੋਸ਼ਲ ਮੀਡੀਆ ਦੇ ਉੱਤੇ ਕੀਤਾ ਹੈਗਾ ਸ਼ੇਅਰ। ਤੇ ਵੈਸੇ ਅਸੀਂ ਕੋਸ਼ਿਸ਼ ਕਰਦੇ ਹਾਂ ਬਲਵਿੰਦਰ ਸਿੰਘ ਜੇਠੂਵਾਲ ਦੇ ਨਾਲ ਜੇ ਗੱਲ ਹੋ ਜਾਵੇ ਤਾਂ ਉਹਨਾਂ ਦੇ ਨਾਲ ਗੱਲ ਕਰਾਂਗੇ ਵੀ ਇਹ ਮਾਮਲਾ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਲੈ ਕੇ ਗਏ ਹੋ ਤੇ ਤੁਹਾਨੂੰ ਕੀ ਲੱਗਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਦੇ ਉੱਤੇ ਕਾਰਵਾਈ ਕਰ ਸਕਦੇ ਨੇ, ਕਰਨਗੇ ਜਾਂ ਨਹੀਂ ਕਰਨਗੇ? ਜੋ ਵੀ ਹੈ, ਮੌਕਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਪੱਖ ਵਿੱਚ ਚਲਾ ਗਿਆ ਜਾਂ ਚਲਾ ਗਿਆ। ਹੁਣ ਹੋ ਸਕਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਭਾਈ ਹਰਪ੍ਰੀਤ ਸਿੰਘ ਨੂੰ ਤਲਬ ਕਰ ਲੈਣ। ਤਲਬ ਤਾਂ ਉਹ ਬੀਬੀ ਜਗੀਰ ਕੌਰ ਨੂੰ ਵੀ ਕਰ ਸਕਦੇ ਆ, ਤਲਬ ਸੁਰਜੀਤ ਸਿੰਘ ਰੱਖੜਾ ਵੀ ਹੋ ਸਕਦੇ ਆ, ਤਲਬ ਤਾਂ ਉਹ ਪਰਮਿੰਦਰ ਸਿੰਘ ਢੀਂਡਸਾ ਵੀ ਹੋ ਸਕਦੇ ਆ। ਤੇ ਜਿਹੜਾ ਇਹ ਮੁੱਦਾ ਹੁਣ ਬੜਾ ਵੱਡਾ ਬਣਦਾ ਜਾ ਰਿਹਾ, ਇਸ ਮੁੱਦੇ ਨੂੰ ਆਪਾਂ ਛੋਟਾ ਨਾ ਮੰਨੀਏ। ਭਾਈ ਹਰਪ੍ਰੀਤ ਸਿੰਘ ਦੀ ਘੇਰਾਬੰਦੀ ਵੱਡੇ ਪੱਧਰ ਤੇ ਕੀਤੀ ਜਾ ਰਹੀ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦੇ ਨਾਲ ਪਹਿਲਾਂ ਵੀ ਭਾਈ ਹਰਪ੍ਰੀਤ ਸਿੰਘ ਦੇ ਸੰਬੰਧ ਚੰਗੇ ਨਹੀਂ ਹੈਗੇ। ਇਸ ਕਰਕੇ ਮੇਰੇ ਖਿਆਲ ਵਿਰਸਾ ਸਿੰਘ ਵਲਟੋਹਾ ਹੋਰ ਵੀ ਇਸ ਮੁੱਦੇ ਨੂੰ ਚੱਕੇਗਾ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।